9 ਸਾਲ ਹੋ ਗਏ ਸੀ ਸਾਡੇ ਵਿਆਹ ਨੂੰ, 6 ਸਾਲ ਦਾ ਬੱਚਾ ਹੈ। ਸਭ ਤੋਂ ਵੱਡੀ ਚੀਜ਼, ਜਦੋਂ ਉਹ ਕੁਐਸਚਨ ਪੁੱਛਦਾ ਨਾ, ਸਭ ਤੋਂ ਵੱਧ ਮੈਨੂੰ ਉਦੋਂ ਰੋਣਾ ਆਉਂਦਾ ਹੈ। ਹਾਲਾਂਕਿ ਮੈਂ ਇੱਥੇ ਬੈਠ ਕੇ ਤੁਹਾਨੂੰ ਬਹੁਤ ਸਟਰੋਂਗਲੀ ਮਤਲਬ ਆਨਸਰ ਕਰ ਦਿੰਦੀ ਹਾਂ, ਬਟ ਜਦੋਂ ਬੱਚਾ ਕੁਐਸਚਨ ਪੁੱਛਦਾ ਨਾ, ਤਾਂ ਇੱਕ ਮਾਂ ਰੋਂਦੀ ਹੈ ਉਸ ਵਕਤ। ਮੈਨੂੰ ਅਗਰ ਸੀਆਈਏ ਸਟਾਫ ਕਦੇ ਮਿਲਦਾ, ਮੈਂ ਇੱਕ ਚੀਜ਼ ਤਾਂ ਜ਼ਰੂਰ ਪੁੱਛੂੰਗੀ ਵੀ ਕਸੂਰ ਕੀ ਸੀ? ਤੁਹਾਨੂੰ ਇੱਕ ਬੈਕਗ੍ਰਾਉਂਡ ਤਾਂ ਚੈੱਕ ਕਰ ਲੈਂਦੇ ਤੁਸੀਂ ਬੰਦੇ ਦਾ। ਕੋਈ ਕ੍ਰਿਮੀਨਲ ਟਰੈਕ ਰਿਕਾਰਡ ਨਹੀਂ ਸਾਡਾ, ਕਦੇ ਅਸੀਂ ਥਾਣੇ ਨਹੀਂ ਗਏ। ਇੱਕ ਟੀਚਰ ਇਨਸਾਨ ਜੋ ਬੱਚਿਆਂ ਨੂੰ ਪੜ੍ਹਾਉਂਦਾ ਹੈ, ਬਿਨਾਂ ਕਸੂਰ ਤੋਂ ਮਾਰਿਆ। ਇਹੀ ਤਾਂ ਮੇਨ ਪ੍ਰੋਬਲਮ ਹੈ ਸਾਡੀ। ਇਸੇ ਕਰਕੇ ਤਾਂ ਲੜਾਈ ਚੱਲ ਰਹੀ ਹੈ ਸਾਡੀ ਕਿ ਕਿਉਂ ਮਾਰਿਆ।
ਡਿਪਾਰਟਮੈਂਟ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਕਿ ਉਹਨਾਂ ਨੇ ਕਸਟਡੀ ਦੇ ਵਿੱਚ ਨਰਿੰਦਰਦੀਪ ਨੂੰ ਲਿਆਂਦਾ ਸੀ ਔਰ ਨਾ ਹੀ ਉਹ ਇਹ ਮੰਨਣ ਨੂੰ ਤਿਆਰ ਹੈ ਕਿ ਉਹਨਾਂ ਨੇ ਕੋਈ ਸ਼ੌਕ ਦਿੱਤੇ ਸੀ।
ਜੀ ਹਾਂ, ਉਹ ਨਹੀਂ ਮੰਨਦੇ। ਉਹ ਕਦੇ ਕਹਿ ਦਿੰਦੇ ਆ ਕਿ ਐਕਸੀਡੈਂਟ ਹੈ, ਕਦੇ ਕਹਿ ਦਿੰਦੇ ਕਿ ਓਵਰਡੋਜ਼ ਹੈ, ਬਟ ਇਹ ਚੀਜ਼ ਐਕਸੈਪਟ ਨਹੀਂ ਕਰਦੇ ਕਿ ਵੀ ਉਹਨਾਂ ਨੇ ਹੀ ਮਾਰਿਆ। ਕਾਰ ਦੇ ਵਿੱਚ ਦੋ ਜਾਣੇ ਸੀਗੇ, ਗਗਨ ਐਂਡ ਮੇਰੇ ਹਸਬੈਂਡ।
ਗਗਨ, ਜਿਨ੍ਹਾਂ ਨੇ ਵੀਡੀਓ ਪਾ ਕੇ
ਜੀ ਹਾਂ, ਬਿਲਕੁਲ, ਜੋ ਉਹ ਨਾਲ ਹੀ ਸੀ ਨਾ, ਉਹ ਨਾਲ ਹੀ ਸੀ। ਸੋ ਐਦਾਂ ਦਾ ਕਿਹੜਾ ਐਕਸੀਡੈਂਟ ਹੈ ਕਿ ਇੱਕ ਬੰਦੇ ਦੀ ਜਾਨ ਚਲੀ ਗਈ ਤੇ ਦੂਜੇ ਨੂੰ ਖਰੋਚ ਵੀ ਨਹੀਂ ਆਈ? ਚੋਟ ਲੱਗਦੀ ਹੈ ਤਾਂ ਕਿਤੇ ਜ਼ਿਆਦਾ ਲੱਗਦੀ, ਕਿਤੇ ਘੱਟ ਲੱਗਦੀ ਹੈ, ਬਟ ਇਹ ਬਹੁਤ ਕਲੀਅਰ ਹੈ ਕਿਸੇ ਨਾ ਕਿਸੇ ਇੰਸਟਰੂਮੈਂਟ ਨਾਲ ਇਹਨਾਂ ਨੇ, ਜੋ ਕਲਿੱਪਸ ਹੁੰਦੇ ਆ ਜਿਵੇਂ ਕਰੰਟ ਦੇ, ਉਹ ਉਹੀ ਹੁੰਦੇ ਆ, ਉਸੇ ਸਾਈਜ਼ ਦੇ ਹੁੰਦੇ ਆ ਜੋ ਕਲਿੱਪਸ ਯੂਜ਼ ਹੋਏ ਆ, ਐਂਡ ਕਰੰਟ ਤਾਂ ਲੱਗਿਆ, that is for sure.
ਅੱਛਾ, ਪੋਸਟਮਾਰਟਮ ਦੀ ਰਿਪੋਰਟ ਤੁਹਾਡੇ ਹੱਥ ਲੱਗੀ ਹੈ?
ਹਾਂਜੀ, ਪੋਸਟਮਾਰਟਮ ਅਸੀਂ ਕਰਵਾਇਆ ਸੀ ਏਮਜ਼ ਹਸਪੀਟਲ ਬਠਿੰਡਾ ਤੋਂ, ਜਿਹਦੇ 'ਚ ਉਹਨਾਂ ਨੇ ਕਲੀਅਰਲੀ ਰਿਵੀਲ ਕੀਤਾ ਕਿ 16 ਮੇਜਰ ਇੰਜਰੀਜ਼ ਫਾਈਂਡ ਆਊਟ ਹੋਈਆਂ ਸੀ ਉਹਦੇ 'ਚ, ਐਂਡ ਸਿਰ ਤੋਂ ਲੈ ਕੇ ਪੈਰ ਤੱਕ ਕੋਈ ਵੀ ਅੰਗ ਇਦਾਂ ਦਾ ਨਹੀਂ ਸੀ ਜਿੱਥੇ ਵੀ ਸੱਟ ਨਾ ਲੱਗੀ ਹੋਵੇ। ਹੁਣ ਜੋ ਰਿਪੋਰਟ ਆਈ ਹੈ, again that is again a question mark ਕਿ ਕਾਜ਼ ਆਫ ਡੈਥ ਏਮਜ਼ ਨੇ ਰਿਵੀਲ ਕੀਤਾ ਹੈ ਕਿ ਉਹਨਾਂ ਨੇ ਕੁਝ ਸਾਲਟ ਦੱਸਿਆ, BEZ and ਕੁਝ ਇਦਾਂ ਦੇ ਓਪੀਓਇਡਸ ਦੱਸੇ ਹੈ ਕਿ ਉਹਦੀ ਕੰਜ਼ੰਪਸ਼ਨ ਨਾਲ ਰੈਸਪੀਰੇਸ਼ਨ ਰੁਕ ਗਈ।
ਨਹੀਂ, ਪਰ ਏਮਜ਼ ਹੀ ਕਹਿ ਰਿਹਾ ਸੀ ਕਿ ਇੰਨੀਆਂ ਸੱਟਾਂ ਹੈਗੀਆਂ ਨੇ।
ਜੀ ਹਾਂ, ਪਹਿਲੀ ਰਿਪੋਰਟ,
ਏਮਜ਼ ਹੀ ਕਹਿ ਰਿਹਾ ਕਿ
ਅਗੇਨ ਹਾਂਜੀ, ਉਹੀ ਚੀਜ਼ ਹੈ ਕਿ ਉਹੀ ਡਾਕਟਰਸ ਜੋ ਪਹਿਲਾਂ ਕਹਿ ਰਹੇ ਸੀ ਕਿ 16 ਮੇਜਰ ਇੰਜਰੀਜ਼ ਨੇ, ਵਰਬਲੀ ਕਹਿੰਦੇ ਕਿ ਝਟਕਾ ਲੱਗਿਆ ਹੈ, ਝਟਕੇ ਨਾਲ ਡੈਥ ਹੋਈ ਹੈ, ਤੇ ਉਹੀ ਡਾਕਟਰ, ਸੇਮ ਡਾਕਟਰਸ ਉਹੀ ਕਹਿ ਰਹੇ ਆ ਕਿ ਓਪੀਓਇਡਸ ਤੇ BEZ ਦੀ ਕੰਜ਼ੰਪਸ਼ਨ ਨਾਲ ਰੈਸਪੀਰੇਸ਼ਨ ਰੁਕ ਗਈ। ਸੋ ਜੋ ਪਹਿਲਾਂ ਵਾਲੀ ਫਾਈਂਡਿੰਗ ਸੀ, ਉਹਦਾ ਆਨਸਰ ਕੀ ਹੈ?
ਗਗਨ ਗਾਇਬ ਹੋ ਗਿਆ ਸੀ। ਗਗਨ ਨੂੰ ਕਿਉਂਕਿ ਡਰਾਇਆ ਗਿਆ ਸੀਗਾ ਪੁਲਿਸ ਵੱਲੋਂ। ਉਹਨੇ ਇਹ ਕਿਹਾ ਕਿ ਉਹ ਮੈਨੂੰ ਫੋਲੋ ਕਰ ਰਹੇ ਸੀ ਜਦੋਂ ਮੈਂ ਕਾਰ ਤੇ ਬਾਡੀ ਲੈ ਕੇ ਆ ਰਿਹਾ ਸੀ, ਪਿੱਛੋਂ ਪੁਲਿਸ ਵਾਲੇ ਉਹਨੂੰ ਫੋਲੋ ਕਰ ਰਹੇ ਸੀ। ਉਹਨਾਂ ਨੇ ਇਹ ਕਿਹਾ ਕਿ ਗਗਨ ਨੂੰ ਇਹ ਕਿਹਾ ਸੀਗਾ ਕਿ ਤੁਸੀਂ ਬਾਡੀ ਰੱਖੋ ਉੱਥੇ ਹਸਪੀਟਲ 'ਚ ਦੇ ਦਿਓ, ਘਰੇ ਫੋਨ ਕਰ ਦਿਓ ਕਿ ਐਕਸੀਡੈਂਟ ਹੋਇਆ ਤੇ ਤੂੰ ਭੱਜ ਜਾ, ਨਹੀਂ ਤਾਂ ਤੇਰੇ ਨਾਲ ਵੀ ਇਹੀ ਕਰਾਂਗੇ। ਸਾਨੂੰ ਐਂ ਲੱਗਿਆ ਕਿ ਗਗਨ ਲੈ ਕੇ ਆ ਰਿਹਾ, ਸ਼ਾਇਦ ਇਹੀ ਮਾਰ ਕੇ ਲੈ ਕੇ ਆਇਆ, ਕਿਉਂਕਿ ਅਸੀਂ ਜਾਣਦੇ ਨਹੀਂ ਸੀ ਉਸ ਟਾਈਮ ਤੱਕ ਗਗਨ ਨੂੰ। ਫਿਰ ਜਦੋਂ ਗਗਨ ਨੇ ਵੀਡੀਓ ਪਾਈ, ਸੋ ਉਹਨੇ ਇੱਕ ਨਵਾਂ ਚੈਪਟਰ ਰਿਵੀਲ ਕੀਤਾ ਕਿ ਸੀਆਈਏ ਸਟਾਫ ਨੇ ਸਾਨੂੰ ਚੱਕਿਆ, ਸਾਨੂੰ ਟੌਰਚਰ ਕੀਤਾ, ਮਾਰਿਆ।
ਮੈਂ ਸ਼ਬਦ ਨਹੀਂ ਮੇਰੇ ਕੋਲੇ ਆ ਰਹੇ ਕਿ ਤੁਸੀਂ ਇਸ ਚੀਜ਼ ਨੂੰ ਕਿਵੇਂ ਹੰਢਾ ਰਹੇ ਹੋ ਉਹਨਾਂ ਦੇ ਜਾਣ ਤੋਂ ਬਾਅਦ। ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸਿੰਘ ਰਾਹੁਲ। ਕਰੀਬ ਕਰੀਬ 6 ਮਹੀਨੇ ਪਹਿਲਾਂ ਇੱਕ ਬਹੁਤ ਵੱਡਾ ਇਸ਼ੂ punjab ਦੇ ਵਿੱਚ ਵਾਪਰਿਆ, ਜਿਸ ਦੇ ਵਿੱਚ ਇੱਕ ਸਿੱਖ ਨੌਜਵਾਨ ਨੂੰ ਸ਼ੌਕ ਲਾ ਕੇ ਮਾਰਿਆ ਗਿਆ, ਕਥਿਤ ਤੌਰ ਤੇ ਇਹ ਇਲਜ਼ਾਮ ਹੋਏ। ਉਹ ਨੌਜਵਾਨ Narendradeep Singh ਸੀ। ਗੋਨਿਆਣਾ ਦੇ ਸੀਆਈਏ ਸਟਾਫ ਤੇ ਉਹ ਸਾਰੇ ਦੇ ਸਾਰੇ ਇਲਜ਼ਾਮ ਲੱਗੇ ਕਿ ਉਹ ਜਾ ਰਹੇ ਸੀ, ਰਸਤੇ ਦੇ ਵਿੱਚ ਰੋਕਿਆ ਗਿਆ, ਜਬਰਨ ਉਹਨਾਂ ਨੂੰ ਸੀਆਈਏ ਸਟਾਫ ਲਿਆਂਦਾ ਗਿਆ, ਉੱਥੇ ਲਿਆ ਕੇ ਉਹਨਾਂ ਨੂੰ ਬਿਜਲੀ ਦੇ ਸ਼ੌਕ ਦਿੱਤੇ ਗਏ। ਕੁੱਲ 16 ਸੱਟਾਂ ਲੱਗੀਆਂ, ਜਿੱਥੋਂ ਇਹ ਪ੍ਰੂਵ ਹੁੰਦਾ ਹੈ ਕਿ ਉਸ ਨੂੰ ਸ਼ੌਕ ਦਿੱਤੇ ਗਏ। ਕਥਿਤ ਤੌਰ ਤੇ ਬਹੁਤ ਸਾਰੇ ਇਲਜ਼ਾਮ ਸੀ। ਬਾਵਜੂਦ ਇਸ ਦੇ ਪਰਿਵਾਰ ਅੱਜ ਵੀ ਇਨਸਾਫ ਦੇ ਲਈ ਠੋਕਰਾਂ ਖਾ ਰਿਹਾ ਹੈ। ਪਰਿਵਾਰ ਕਹਿੰਦਾ ਹੈ ਕਿ ਜੋ ਕੁਝ ਕਿਹਾ ਗਿਆ ਸੀ ਉਹ ਸੱਚ ਹੈ, ਪਰ ਦੂਜੇ ਪਾਸੇ ਡਿਪਾਰਟਮੈਂਟ ਜਿਹੜਾ ਹੈ ਇਹ ਗੱਲ ਮੰਨਣ ਲਈ ਤਿਆਰ ਨਹੀਂ। ਹਾਲਾਂਕਿ ਕੁਝ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ। ਇਹਦੇ ਵਿੱਚ ਆਖਰਕਾਰ ਹੁਣ ਤੱਕ ਕਹਾਣੀ ਪਹੁੰਚੀ ਕਿੱਥੇ ਹੈ ਔਰ ਕੀ ਦਿੱਕਤਾਂ ਆ ਰਹੀਆਂ ਨੇ, ਅਸੀਂ ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਨਰਿੰਦਰਦੀਪ ਦੇ ਧਰਮ ਪਤਨੀ ਨੈਂਸੀ ਜੀ ਹੈਗੇ ਨੇ। ਮੈਮ, ਹਾਲੇ ਤੱਕ ਵੀ ਠੋਕਰਾਂ ਖਾ ਰਹੇ ਹੋ, 6 ਮਹੀਨੇ ਹੋ ਗਏ। ਡਿਪਾਰਟਮੈਂਟ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਕਿ ਉਹਨਾਂ ਨੇ ਕਸਟਡੀ ਦੇ ਵਿੱਚ ਨਰਿੰਦਰਦੀਪ ਨੂੰ ਲਿਆਂਦਾ ਸੀ ਔਰ ਨਾ ਹੀ ਉਹ ਇਹ ਮੰਨਣ ਨੂੰ ਤਿਆਰ ਹੈ ਕਿ ਉਹਨਾਂ ਨੇ ਕੋਈ ਸ਼ੌਕ ਦਿੱਤੇ ਸੀ।
ਜੀ ਹਾਂ, ਉਹ ਨਹੀਂ ਮੰਨਦੇ। ਉਹ ਕਦੇ ਕਹਿ ਦਿੰਦੇ ਆ ਕਿ ਐਕਸੀਡੈਂਟ ਹੈ, ਕਦੇ ਕਹਿ ਦਿੰਦੇ ਕਿ ਓਵਰਡੋਜ਼ ਹੈ, ਬਟ ਇਹ ਚੀਜ਼ ਐਕਸੈਪਟ ਨਹੀਂ ਕਰਦੇ ਕਿ ਵੀ ਉਹਨਾਂ ਨੇ ਹੀ ਮਾਰਿਆ। ਅੱਜ ਵੀ ਉਹ ਨਹੀਂ ਮੰਨਦੇ ਇਸ ਚੀਜ਼ ਨੂੰ।
ਬਿਲਕੁਲ ਨਹੀਂ ਮੰਨਦੇ, ਪਰ ਤੁਸੀਂ ਫਿਰ ਠੀਕ ਹੈ, ਪਰਿਵਾਰ ਦੇ ਕੋਲ ਸਾਹਮਣੇ ਤੁਹਾਡੇ ਵਾਪਰਿਆ, ਤੁਹਾਨੂੰ ਉਹਨਾਂ ਦੀ ਦਸਤਾਰ ਮਿਲੀ, ਉਹਨਾਂ ਦੇ ਸਾਰੇ ਦੇ ਸਾਰੇ ਜੋ ਉਸ ਵੇਲੇ ਬਾਡੀ ਦਾ ਸੀ ਉਹ ਸਾਰਾ ਕੁਝ ਤੁਸੀਂ ਦੇਖਿਆ। ਬਾਵਜੂਦ ਇਸ ਦੇ ਤੁਹਾਨੂੰ ਕਿਉਂ ਲੱਗਦਾ ਕਿ ਤੁਹਾਡੇ ਕੋਲ ਅਜਿਹਾ ਕੋਈ ਪ੍ਰੂਫ ਹੀ ਹੈ ਨਹੀਂ ਕਿ ਤੁਸੀਂ ਇਸ ਨੂੰ ਪ੍ਰੂਫ ਕਰ ਸਕੋ?
ਪ੍ਰੂਫ, ਸਭ ਤੋਂ ਵੱਡਾ ਪ੍ਰੂਫ ਸਾਡਾ ਪੋਸਟਮਾਰਟਮ ਰਿਪੋਰਟ ਹੈ, ਜੋ ਇੰਜਰੀਜ਼ ਹੋਈਆਂ, ਐਂਡ ਜੋ ਪੋਸਟਮਾਰਟਮ ਦੇ ਐਕਸਪਰਟ ਹੈ ਡਾਕਟਰ ਪਿਆਰੇ ਲਾਲ ਗਰਗ ਜੀ ਨੇ, ਉਹਨਾਂ ਨੇ from the very first day ਹੀ ਉਹ ਦੱਸਤਾ ਸੀਗਾ ਕਿ ਇਹ ਐਕਸੀਡੈਂਟਲ ਹੋ ਹੀ ਨਹੀਂ ਸਕਦਾ, ਕਿਉਂਕਿ ਜਸਟ ਵੈਸੇ ਪ੍ਰੈਕਟੀਕਲੀ ਸੋਚ ਕੇ ਦੇਖੋ ਕਿ ਜਦੋਂ ਐਕਸੀਡੈਂਟ ਹੁੰਦਾ ਹੈ, ਕੋਈ ਨਾ ਕੁਝ ਡੈਮੇਜ ਹੁੰਦਾ ਹੈ, ਜਾਂ ਜਦੋਂ ਡੈਥ ਹੋ ਜਾਂਦੀ ਹੈ, ਜਾਂ ਤਾਂ ਕਾਰ ਦੀ ਹਾਲਤ ਦੇਖ ਕੇ, ਜਾਂ ਤਾਂ ਬਿਲਕੁਲ ਕਾਰ ਕੋਲੈਪਸ ਹੋ ਜਾਂਦੀ ਹੈ, ਜਾਂ ਕੋਈ ਬਾਡੀ ਔਰਗਨ ਜਾਂ ਸਿਰ ਦੀ ਚੋਟ ਜਾਂ ਕੁਛ ਨਾ ਕੁਛ ਡੈੱਡ ਹੋ ਜਾਂਦਾ ਇਦਾਂ ਦਾ, ਤਾਂ ਡੈਥ ਹੁੰਦੀ ਹੈ। ਬੰਦੇ ਦੀ ਜਾਨ ਨਿਕਲਣੀ ਸੌਖੀ ਨਹੀਂ ਹੁੰਦੀ, ਇਹ ਚੀਜ਼ ਤੁਸੀਂ ਵੀ ਮੰਨੋਗੇ। ਬਟ ਜਦੋਂ ਕਾਰ ਦੇ ਵਿੱਚ ਦੋ ਜਾਣੇ ਸੀਗੇ, ਗਗਨ ਐਂਡ ਮੇਰੇ ਹਸਬੈਂਡ।
ਗਗਨ, ਜਿਨ੍ਹਾਂ ਨੇ ਵੀਡੀਓ ਪਾ ਕੇ
ਜੀ ਹਾਂ, ਬਿਲਕੁਲ, ਜੋ ਉਹ ਨਾਲ ਹੀ ਸੀ ਨਾ, ਉਹ ਨਾਲ ਹੀ ਸੀ। ਸੋ ਐਦਾਂ ਦਾ ਕਿਹੜਾ ਐਕਸੀਡੈਂਟ ਹੈ ਕਿ ਇੱਕ ਬੰਦੇ ਦੀ ਜਾਨ ਚਲੀ ਗਈ ਤੇ ਦੂਜੇ ਨੂੰ ਖਰੋਚ ਵੀ ਨਹੀਂ ਆਈ, ਤੇ ਕਾਰ ਐਜ਼ it is ਹੈ ਬਿਲਕੁਲ। ਕਾਰ 'ਚ ਸਿਰਫ ਇੰਨਾ ਕੁ ਮਾਈਨਰ ਜਿਹਾ ਹੋਲ, ਸਾਈਡਸ ਤੋਂ ਫਰੰਟ ਬੋਨਟ ਵਗੈਰਾ ਸਭ ਕੁਝ ਪਰਫੈਕਟ ਹੈ, ਕੁਝ ਵੀ ਨਹੀਂ ਸੀਗਾ। ਬਟ ਹਾਂਜੀ, ਜੋ ਨਿਸ਼ਾਨ ਸੀ ਚੋਟਾਂ ਦੇ, ਜਿਵੇਂ ਕਿ 2 ਬਾਈ 2 ਸੈਂਟੀਮੀਟਰ ਦੇ ਕੰਨਾਂ ਦੇ ਪਿੱਛੇ ਸਿਮੈਟ੍ਰੀਕਲ ਨਿਸ਼ਾਨ, ਮਤਲਬ ਸੇਮ ਸੇਮ, ਇੱਧਰ ਇੱਧਰ, ਦੋਨੋਂ ਥਾਈਜ਼ ਤੇ, ਦੋਨੋਂ ਪੈਰਾਂ ਤੇ। ਐਕਸੀਡੈਂਟ 'ਚ ਪ੍ਰੈਕਟੀਕਲੀ ਸੋਚ ਕੇ ਦੇਖੋ ਕਿ It's not possible ਕਿ ਐਕਸੀਡੈਂਟ ਕਦੇ ਕਦੇ ਇਦਾਂ ਹੁੰਦਾ, ਇਦਾਂ ਨਹੀਂ ਹੁੰਦਾ ਕਦੇ ਵੀ।
ਨਹੀਂ ਨਹੀਂ, ਪੋਸੀਬਲ ਨਹੀਂ ਹੈ।
ਚੋਟ ਲੱਗਦੀ ਹੈ ਤਾਂ ਕਿਤੇ ਜ਼ਿਆਦਾ ਲੱਗਦੀ, ਕਿਤੇ ਘੱਟ ਲੱਗਦੀ ਹੈ। ਬਟ ਇਹ ਬਹੁਤ ਕਲੀਅਰ ਹੈ, ਕਿਸੇ ਨਾ ਕਿਸੇ ਇੰਸਟਰੂਮੈਂਟ ਨਾਲ ਇਹਨਾਂ ਨੇ ਜੋ ਕਲਿੱਪਸ ਹੁੰਦੇ ਆ ਜਿਵੇਂ ਕਰੰਟ ਦੇ, ਉਹ ਉਹੀ ਹੁੰਦੇ ਆ, ਉਸੇ ਸਾਈਜ਼ ਦੇ ਹੁੰਦੇ ਆ ਜੋ ਕਲਿੱਪਸ ਯੂਜ਼ ਹੋਏ ਆ, ਐਂਡ ਕਰੰਟ ਤਾਂ ਲੱਗਿਆ, that is for sure.
ਅੱਛਾ, ਪੋਸਟਮਾਰਟਮ ਦੀ ਰਿਪੋਰਟ ਤੁਹਾਡੇ ਹੱਥ ਲੱਗੀ ਹੈ?
ਹਾਂਜੀ, ਪੋਸਟਮਾਰਟਮ ਅਸੀਂ ਕਰਵਾਇਆ ਸੀ ਏਮਜ਼ ਹਸਪੀਟਲ ਬਠਿੰਡਾ ਤੋਂ, ਜਿਹਦੇ 'ਚ ਉਹਨਾਂ ਨੇ ਕਲੀਅਰਲੀ ਰਿਵੀਲ ਕੀਤਾ ਕਿ 16 ਮੇਜਰ ਇੰਜਰੀਜ਼ ਫਾਈਂਡ ਆਊਟ ਹੋਈਆਂ ਸੀ ਉਹਦੇ 'ਚ, ਐਂਡ ਸਿਰ ਤੋਂ ਲੈ ਕੇ ਪੈਰ ਤੱਕ ਕੋਈ ਵੀ ਅੰਗ ਇਦਾਂ ਦਾ ਨਹੀਂ ਸੀ ਜਿੱਥੇ ਵੀ ਸੱਟ ਨਾ ਲੱਗੀ ਹੋਵੇ। ਕਿਤੇ 4 ਇੰਚ ਹੈ, ਕਿਤੇ 2 ਇੰਚ ਹੈ, ਮਤਲਬ ਹਰ ਜਗ੍ਹਾ ਤੇ ਸੱਟ ਹੈ, ਇਵਨ ਕਿ ਪ੍ਰਾਈਵੇਟ ਆਰਗਨਸ ਤੇ ਵੀ ਸੱਟ ਹੈ। ਸੋ ਉਹ ਚੀਜ਼ ਹੈ। Then ਵਿਸਰਾ ਰਿਪੋਰਟ ਜੋ ਸੀ ਪੈਂਡਿੰਗ ਸੀਗੀ, ਜੋ ਕਿ ਜੋ ਸੈਂਪਲ ਸੀ ਖਰੜ ਲੈਬੋਰਟਰੀ ਚ ਗਿਆ ਸੀ, ਐਂਡ ਹੁਣ ਜੋ ਰਿਪੋਰਟ ਆਈ ਹੈ, again that is again a question mark ਕਿ ਕਾਜ਼ ਆਫ ਡੈਥ ਏਮਸ ਨੇ ਰਿਵੀਲ ਕੀਤਾ ਹੈ ਕਿ ਉਹਨਾਂ ਨੇ ਕੁਝ ਸਾਲਟ ਦੱਸਿਆ, BEZN, ਕੁਝ ਇਦਾਂ ਦੇ ਓਪੀਓਇਡਸ ਦੱਸੇ ਹੈ ਕਿ ਉਹਦੀ ਕੰਜ਼ੰਪਸ਼ਨ ਨਾਲ ਰੈਸਪੀਰੇਸ਼ਨ ਰੁਕ ਗਈ।
ਨਹੀਂ, ਪਰ ਏਮਜ਼ ਹੀ ਕਹਿ ਰਿਹਾ ਸੀ ਕਿ ਇੰਨੀਆਂ ਸੱਟਾਂ ਹੈਗੀਆਂ ਨੇ।
ਪਹਿਲੀ ਰਿਪੋਰਟ,
ਏਮਜ਼ ਹੀ ਕਹਿ ਰਿਹਾ ਕਿ
ਅਗੇਨ ਹਾਂਜੀ, ਉਹੀ ਚੀਜ਼ ਹੈ ਕਿ ਉਹੀ ਡਾਕਟਰਸ ਜੋ ਪਹਿਲਾਂ ਕਹਿ ਰਹੇ ਸੀ ਕਿ 16 ਮੇਜਰ ਇੰਜਰੀਜ਼ ਨੇ, ਵਰਬਲੀ ਕਹਿੰਦੇ ਕਿ ਝਟਕਾ ਲੱਗਿਆ ਹੈ, ਝਟਕੇ ਨਾਲ ਡੈਥ ਹੋਈ ਹੈ, ਤੇ ਉਹੀ ਡਾਕਟਰ, ਸੇਮ ਡਾਕਟਰਸ ਉਹੀ ਕਹਿ ਰਹੇ ਆ ਕਿ ਓਪੀਓਇਡਸ ਤੇ BEZ ਦੀ ਕੰਜ਼ੰਪਸ਼ਨ ਨਾਲ ਰੈਸਪੀਰੇਸ਼ਨ ਰੁਕ ਗਈ। ਸੋ ਜੋ ਪਹਿਲਾਂ ਵਾਲੀ ਫਾਈਂਡਿੰਗ ਸੀ, ਉਹਦਾ ਆਨਸਰ ਕੀ ਹੈ? ਜੋ ਇੰਜਰੀਜ਼ ਹੈ, ਉਹਦਾ ਕੀ ਜਵਾਬ ਹੈ ਇਹਨਾਂ ਕੋਲੇ? ਅਗੇਨ I don't know ਕਿ ਇਹ ਅੰਡਰ ਪ੍ਰੈਸ਼ਰ ਹੈ, ਇਹ ਕਿਉਂ ਸਹੀ ਨਹੀਂ ਦੱਸ ਰਹੇ।
ਕੌਣ ਪ੍ਰੈਸ਼ਰਾਈਜ਼ ਕਰ ਰਿਹਾ?
ਹੋਰ ਕੌਣ ਹੋਊਗਾ ਜੀ?
ਗਵਰਨਮੈਂਟ ਸਾਥ ਦੇ ਰਹੀ ਹੈ ਇਹਦੇ ਵਿੱਚ ਜਾਂ ਤੁਹਾਨੂੰ ਲੱਗਦਾ ਹੈ ਕਿ ਲੋਕਲ ਜੋ ਪੁਲਿਸ ਪ੍ਰਸ਼ਾਸਨ
ਜੋ ਪੁਲਿਸ ਪ੍ਰਸ਼ਾਸਨ ਹੈ, ਮੈਨੂੰ ਤਾਂ ਉਹੀ ਲੱਗ ਰਿਹਾ ਕਿ ਸੀਆਈਏ ਸਟਾਫ ਨੂੰ ਜੋ ਪਹਿਲੇ ਦਿਨ ਤੋਂ, ਕਿਉਂਕਿ ਪੁਲਿਸ ਪ੍ਰਸ਼ਾਸਨ ਤਾਂ ਬਚਾ ਹੀ ਰਹੀ ਹੈ ਨਾ, ਜੇ ਬਚਾ ਰਹੀ ਹੈ ਤਾਂ ਹੀ ਉਹ ਅੱਜ ਵੀ ਟਿਲ ਡੇਟ ਉਹ ਅਰੈਸਟ ਨਹੀਂ ਹੋਏ, FIR ਹੋਣ ਦੇ ਬਾਵਜੂਦ ਵੀ।
ਉਹ ਸਾਰੇ ਆਜ਼ਾਦ ਹੈ ਅੱਜ ਵੀ। ਸਭ ਆਜ਼ਾਦ ਹੈ, ਕੋਈ ਅਰੈਸਟ ਨਹੀਂ ਹੈ। ਰਿਪੋਰਟ ਨੂੰ ਵੀ ਅਗੇਨ ਉਹ ਕੀਤਾ ਜਾ ਰਿਹਾ ਹੈ ਕਿ ਹਾਂਜੀ।
ਏਮਸ ਤੋਂ ਦੁਬਾਰਾ ਰਿਪੋਰਟ ਲਈ ਤੁਸੀਂ?
ਹਾਂਜੀ, ਲੈ ਕੇ ਆਏ ਹਾਂ।
ਉਹਦੇ ਵਿੱਚ ਇਹ ਉਹਨਾਂ ਨੇ ਰਿਵੀਲ ਕੀਤਾ?
ਜੀ ਹਾਂ, ਇਹ ਉਹਦੇ 'ਚ ਉਹਨਾਂ ਨੇ ਕਾਜ਼ ਆਫ ਡੈਥ ਲਿਖ ਕੇ ਦਿੱਤਾ ਉਹਨਾਂ ਨੇ।
ਫਿਰ ਤੁਸੀਂ ਚੈਲੰਜ ਕੀਤਾ ਇਸ ਨੂੰ?
ਚੈਲੰਜ ਕਰਾਂਗੇ ਜੀ, ਫॉर ਸ਼ੋਰ, ਕਿਉਂਕਿ ਅੱਜ ਅਸੀਂ ਆਏ ਹਾਂ ਇੱਧਰ, PHRO ਦੀ ਪ੍ਰੈਸ, ਇਹਨਾਂ ਨੇ ਆਪਣਾ ਉਹ ਰਿਪੋਰਟ ਰਿਲੀਜ਼ ਕੀਤੀ ਹੈ, ਸਾਡੇ ਕੇਸ ਨੂੰ ਇਨਵੈਸਟੀਗੇਟ ਕੀਤਾ ਹੈ ਬਹੁਤ ਹੀ ਡੀਪਲੀ ਜਾ ਕੇ ਹਰ ਪੈਰਾਮੀਟਰ ਨੂੰ, ਕਿਉਂਕਿ ਡਾਕਟਰ ਪਿਆਰੇ ਲਾਲ ਗਰਗ ਜੀ, he is expert of postmortem। ਇਹਨਾਂ ਨੇ ਬਹੁਤ ਕਲੀਅਰਲੀ ਅੱਜ ਇੱਥੇ ਹੀ ਰਿਵੀਲ ਕੀਤਾ ਹੈ ਕਿ ਇਹ ਕਸਟੋਡੀਅਲ ਡੈਥ ਹੀ ਹੈ ਐਂਡ ਕਿਉਂਕਿ ਇਹਨਾਂ ਨੇ ਉੱਥੇ ਕਸਟਡੀ 'ਚ ਜਾ ਕੇ ਵੀ ਫੋਟੋਗ੍ਰਾਫਸ ਕਲਿੱਕ ਕੀਤੀਆਂ।
ਇਹ ਇੰਡੀਵਿਜੂਅਲ ਬਾਡੀ ਹੈ?
ਹਾਂਜੀ, ਇਹ ਇੱਕ ਨਾਨ ਗਵਰਨਮੈਂਟ ਬਾਡੀ ਹੈ ਜੋ ਕਿ ਇਹਨਾਂ ਨੇ ਖੁਦ ਇਨਵੈਸਟੀਗੇਟ ਕੀਤਾ ਪੂਰੇ ਕੇਸ ਨੂੰ ਐਂਡ ਕਾਫੀ ਕੁਝ ਐਵੀਡੈਂਸਸ ਕਲੈਕਟ ਕੀਤੇ ਹੈ, ਜਿੱਥੋਂ ਇਹ ਪਤਾ ਲੱਗਦਾ ਹੈ ਕਿ ਸੀਆਈਏ ਸਟਾਫ ਨੇ ਕਰੰਟ ਤਾਂ ਮਾਰਿਆ ਹੈ, ਕਿਉਂਕਿ ਜਦੋਂ ਇਹ ਸੀਆਈਏ ਸਟਾਫ ਗਏ ਤਾਂ ਉੱਥੇ ਇਹਨਾਂ ਨੇ ਨਾ ਇੱਕ ਨਾਲ ਇੱਕ ਇੰਡਸਟਰੀਅਲ ਏਰੀਆ ਹੈ ਜਿੱਥੇ ਇਹਨਾਂ ਨੇ ਇਨਸਟਰੂਮੈਂਟਸ ਲਗਾਏ ਹੋਏ ਹੈ। ਉੱਥੇ ਚੇਅਰ ਹੈ, ਬਲਬ ਹੈ, ਉਹ ਵੀ ਹੈ, ਕਲਿੱਪਸ ਵੀ ਲੱਗੇ ਹੋਏ ਹੈ। ਸੋ ਮੈਂ ਉਹ ਤੁਹਾਨੂੰ ਫੋਟੋ ਸ਼ੇਅਰ ਕਰ ਦੂੰਗੀ, ਤੁਸੀਂ ਉਹ ਆਡੀਅੰਸ ਨੂੰ ਦਿਖਾ ਸਕਦੇ ਹੋ ਕਿ ਕਿੱਦਾਂ ਇਹ ਜਿਵੇਂ ਆਪਾਂ ਕਹਿੰਦੇ ਕਿ ਬਿਲਕੁਲ।
ਯਾਨੀ ਉਹਨਾਂ ਨੇ ਫਿਜ਼ੀਕਲੀ ਜਾ ਕੇ ਚੈੱਕ ਕੀਤਾ ਕਿ ਜਿਸ ਮਸ਼ੀਨ ਦਾ ਜ਼ਿਕਰ ਹੋ ਰਿਹਾ ਸੀ ਉਹ ਉੱਥੇ ਹੈ ਹੁਣ ਵੀ?
ਜੀ ਹਾਂ। ਉੱਥੇ ਸੀਗੀ ਉਹ ਮਸ਼ੀਨ, ਉੱਥੇ ਸੀਗੀ ਉਹ। ਜੋ ਕਲਿੱਪਸ ਆਪਾਂ ਕਹਿੰਦੇ ਹਾਂ ਕਿ ਜੋ ਮੈਂ ਜਿਵੇਂ ਦੱਸ ਰਹੀ ਕਿ 2x2 ਦੀ, ਉਹ ਉਸੇ ਤਰ੍ਹਾਂ ਦੀ ਮਸ਼ੀਨ ਹੈ ਜੋ ਕਿ ਲਗਾਉਂਦੇ ਆ ਹਰ ਜਗ੍ਹਾ ਤੇ, ਹਰ ਬਾਡੀ ਆਰਗਨ ਤੇ ਹੁੰਦਾ। ਐਂਡ ਉਹੀ ਜੋ ਨੀਲ ਪਏ ਹੈ, ਉਹ ਸਿਮੈਟ੍ਰੀਕਲ ਨਿਸ਼ਾਨ, ਉਹ ਉਸੇ ਕਰਕੇ ਹੈ।
ਤੁਹਾਨੂੰ ਕੀ ਮਹਿਸੂਸ ਹੋਇਆ ਹੁਣ ਤੱਕ ਡਿਪਾਰਟਮੈਂਟ ਨੇ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਕੋਆਪਰੇਟਿਵ ਕੋਈ ਆਫੀਸਰ ਮਿਲਿਆ ਹੋਵੇ, ਕੋਈ ਮੁਲਾਜ਼ਮ ਮਿਲਿਆ ਹੋਵੇ ਜਾਂ ਡਿਪਾਰਟਮੈਂਟ ਨੇ ਕੁਝ ਕੋਆਪਰੇਟ ਕੀਤਾ ਹੋਵੇ ਤੁਹਾਡੇ ਨਾਲ? ਕੋਈ ਉਮੀਦ ਬੱਝਦੀ ਹੈ ਤੁਹਾਨੂੰ?
ਨਹੀਂ ਜੀ ਨਹੀਂ, ਸਾਨੂੰ ਪਹਿਲੇ ਦਿਨ ਤੋਂ ਹੀ ਕੋਈ ਕੋਆਪਰੇਸ਼ਨ ਨਹੀਂ ਮਿਲਿਆ। FIR ਇਹਨਾਂ ਨੂੰ ਲਿਖਣੀ ਪਈ ਕਿਉਂਕਿ ਪੋਸਟਮਾਰਟਮ ਰਿਪੋਰਟ ਸਾਡੇ ਹੱਥ 'ਚ ਸੀ। ਅਦਰਵਾਈਜ਼ ਸ਼ਾਇਦ ਉਹ ਵੀ ਨਾ ਲਿਖਦੇ।
ਉਸ ਵੇਲੇ ਪ੍ਰੋਟੈਸਟ ਵੀ ਕਾਫੀ
ਉਸ ਟਾਈਮ ਪ੍ਰੋਟੈਸਟ ਹੋ ਗਿਆ, ਗੋਨਿਆਣਾ ਮੰਡੀ ਬੰਦ ਹੋ ਗਈ, 31 ਮੈਂਬਰੀ ਕਮੇਟੀ ਜਥੇਬੰਦੀਆਂ ਦੀ ਬਣ ਗਈ, ਰੋਸ ਮਾਰਚ ਹੋਏ, ਅਸੀਂ ਲੁਧਿਆਣਾ ਗਏ, ਅਸੀਂ SSP ਦੇ ਆਫਿਸ ਦੇ ਬਾਹਰ ਬੈਠੇ, ਬਟ ਐਜ਼ ਅ ਰਿਜ਼ਲਟ ਕੁਝ ਵੀ ਨਹੀਂ ਹੋਇਆ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਸਿੰਗਲ ਅਰੈਸਟ ਵੀ ਨਹੀਂ ਹੋਈ ਟਿਲ ਡੇਟ।
ਪ੍ਰੋਟੈਸਟ ਹੋਏ, ਉਹ ਸਾਰਾ ਜੋ ਕੁਝ ਹੋਇਆ, ਉਹਦਾ ਵੀ ਫਾਇਦਾ ਨਹੀਂ ਹੋਇਆ ਤੁਹਾਨੂੰ?
ਕੁਝ ਨਹੀਂ ਹੋਇਆ। ਹਾਲਾਂਕਿ ਬਹੁਤ ਲੋਕ ਜੁੜੇ ਸਾਡੇ ਨਾਲ, ਬਟ ਅਗੇਨ ਜੋ ਜਿਨ੍ਹਾਂ ਨੇ ਕਰਨਾ ਉਹ ਪੁਲਿਸ ਪ੍ਰਸ਼ਾਸਨ ਹੀ ਹੈ ਐਂਡ ਪੁਲਿਸ ਪ੍ਰਸ਼ਾਸਨ ਆਪਦੇ ਬੰਦਿਆਂ ਨੂੰ ਬਚਾਊਗੀ ਹੀ।
ਇੱਕ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਭਾਰੀ ਪਿਆ ਹੋਇਆ, ਗਵਰਨਮੈਂਟ ਹੈ, ਗਵਰਨਮੈਂਟ ਕੋਲ ਅਪਰੋਚ ਕੀਤੀ ਹੈ ਤੁਸੀਂ? ਡੀਜੀਪੀ ਸਾਹਿਬ ਕੋਲ ਗਏ ਹੋ? ਬੇਸਿਕਲੀ ਕਹਾਣੀ ਇਹ ਹੈ ਕਿ ਜੇ ਇੱਥੋਂ ਸਾਨੂੰ ਜਸਟਿਸ ਨਹੀਂ ਮਿਲ ਰਿਹਾ ਤਾਂ ਸਾਡੇ ਕੋਲ ਹੋਰ ਬਹੁਤ ਸਾਰੀਆਂ ਅਥਾਰਟੀਜ਼ ਹੁੰਦੀਆਂ।
ਜੀ ਹਾਂ, ਉਹਨਾਂ ਨੂੰ ਸਭ ਕੁਝ ਪਤਾ ਹੈ। ਉਹਨਾਂ ਨੂੰ ਮੈਂ ਐਪਲੀਕੇਸ਼ਨ ਲਿਖੀ ਸੀ, ਮੇਲਸ ਲਿਖੀਆਂ ਮੈਂ ਹਰ ਪਾਸੇ।
DGP ਸਾਹਿਬ ਨੂੰ ਮਿਲੇ ਹੋ ਤੁਸੀਂ ਵੈਸੇ?
ਜੀ ਹਾਂ, ਮੈਂ ਮਿਲੀ ਨਹੀਂ, ਮਿਲੀ ਨਹੀਂ ਹਾਂ ਮੈਂ ਪਰਸਨਲੀ ਜਾ ਕੇ, ਬਟ ਮੈਂ ਉਹਨਾਂ ਨੂੰ ਮੇਲ ਲਿਖੀ ਸੀ ਜਿਹਦਾ ਮੈਨੂੰ ਕੋਈ ਜਵਾਬ ਨਹੀਂ ਆਇਆ। ਮੈਂ CM office ਉਧਰ ਵੀ ਮੇਲ ਭੇਜੀ ਸੀ, ਹਰ ਜਗ੍ਹਾ ਤੇ ਮੈਂ ਮੇਲ ਪਾਈ, ਬਟ ਮੈਨੂੰ ਕੋਈ ਮਤਲਬ ਜਵਾਬ ਨਹੀਂ ਮਿਲਿਆ। ਮੈਂ RTI ਪਾਈ ਸੀ, ਉਹਦਾ ਵੀ ਮੈਨੂੰ ਪ੍ਰੋਪਰਲੀ ਜਵਾਬ ਨਹੀਂ ਮਿਲਿਆ।
RTI 'ਚ ਕੀ ਪੁੱਛਿਆ ਸੀ ਤੁਸੀਂ?
RTI 'ਚ ਮੈਂ ਜੋ ਇਹਨਾਂ ਦੇ ਮੈਂਬਰਸ ਦੇ ਨਾਮ ਜਾਣਨਾ ਚਾਹੁੰਦੀ ਸੀ ਮੈਂ ਕਿਉਂਕਿ ਗਗਨ ਨੇ ਰਿਵੀਲ ਕੀਤਾ ਹੈ ਕਿ ਚਾਰ ਜਣੇ ਨਹੀਂ ਸੀ, ਅੱਠ ਜਣੇ ਸੀ ਜਿਨ੍ਹਾਂ ਨੇ ਫੜਿਆ ਉਸ ਦਿਨ, ਜੋ ਇਲੀਗਲੀ ਇਹਨਾਂ ਨੂੰ ਪਕੜਿਆ। ਸੋ ਜੋ FIR, ਉਹਦੇ ਵਿੱਚ ਸਿਰਫ ਚਾਰ ਨਾਮ ਨੇ, ਸੋ ਚਾਰ ਹਲੇ ਪੈਂਡਿੰਗ ਹੈ। ਸੋ ਮੈਂ ਚਾਹੁੰਦੀ ਹਾਂ ਕਿ ਜੱਜ ਸਾਹਿਬ ਉਸ ਚੀਜ਼ ਨੂੰ ਵੀ ਕੰਸੀਡਰ ਕਰਨ ਕਿ ਜਿਹੜੇ ਲੋਕ ਕਲਪ੍ਰਿਟਸ ਨੇ।
ਪਰ ਗਗਨ ਤਾਂ ਉਸ ਵੇਲੇ ਸ਼ਾਇਦ ਗਾਇਬ ਹੋ ਗਿਆ ਸੀ।
ਗਗਨ ਗਾਇਬ ਹੋ ਗਿਆ ਸੀ। ਗਗਨ ਨੂੰ ਕਿਉਂਕਿ ਡਰਾਇਆ ਗਿਆ ਸੀਗਾ ਪੁਲਿਸ ਵੱਲੋਂ। ਉਹਨੇ ਇਹ ਕਿਹਾ ਕਿ ਉਹ ਮੈਨੂੰ ਫੋਲੋ ਕਰ ਰਹੇ ਸੀ ਜਦੋਂ ਮੈਂ ਕਾਰ ਤੇ ਬਾਡੀ ਲੈ ਕੇ ਆ ਰਿਹਾ ਸੀ, ਪਿੱਛੋਂ ਪੁਲਿਸ ਵਾਲਿਆਂ ਨੂੰ ਫੋਲੋ ਕਰ ਰਹੇ ਸੀ। ਉਹਨਾਂ ਨੇ ਇਹ ਕਿਹਾ ਕਿ ਗਗਨ ਨੂੰ ਇਹ ਕਿਹਾ ਸੀਗਾ ਕਿ ਤੁਸੀਂ ਬਾਡੀ ਰੱਖੋ, ਉੱਥੇ ਹਸਪੀਟਲ 'ਚ ਦੇ ਦਿਓ, ਘਰੇ ਫੋਨ ਕਰ ਦਿਓ ਕਿ ਐਕਸੀਡੈਂਟ ਹੋਇਆ ਤੇ ਤੂੰ ਭੱਜ ਜਾ, ਨਹੀਂ ਤਾਂ ਤੇਰੇ ਨਾਲ ਵੀ ਇਹੀ ਕਰਾਂਗੇ। ਸੋ ਉਹ ਡਰ ਗਿਆ ਤੇ ਉਹ ਭੱਜ ਗਿਆ ਉੱਥੋਂ।
ਪਰ ਉਸ ਤੋਂ ਪਹਿਲਾਂ ਉਹਨੇ ਵੀਡੀਓ ਪਾਤੀ ਸੀ।
ਉਸ ਤੋਂ ਬਾਅਦ ਜਦੋਂ ਭੱਜਿਆ ਉੱਥੋਂ, ਤੇ ਕਿਉਂਕਿ ਅਸੀਂ ਉਸ ਟਾਈਮ ਗਗਨ ਨੂੰ ਕਸੂਰਵਾਰ ਸਮਝ ਰਹੇ ਸੀ ਜੋ ਅਸੀਂ ਫੁਟੇਜ ਦੇਖੀ।
ਤੁਸੀਂ ਇਹ ਵੀ ਕਿਹਾ ਕਿ ਗਗਨ, ਹਾਂ।
ਐਗਜ਼ੈਕਟਲੀ। ਉਸ ਟਾਈਮ ਕਿਉਂਕਿ ਸੀਆਈਏ ਸਟਾਫ ਤਾਂ ਉਸ ਟਾਈਮ ਸਾਨੂੰ ਪਤਾ ਹੀ ਨਹੀਂ ਸੀ ਸੀਆਈਏ ਸਟਾਫ ਹੁੰਦਾ ਕੀ ਹੈ। ਸਾਨੂੰ ਐਂ ਲੱਗਿਆ ਕਿ ਗਗਨ ਲੈ ਕੇ ਆ ਰਿਹਾ ਹੈ, ਸ਼ਾਇਦ ਇਹੀ ਮਾਰ ਕੇ ਲੈ ਕੇ ਆਇਆ, ਕਿਉਂਕਿ ਅਸੀਂ ਜਾਣਦੇ ਨਹੀਂ ਸੀ ਉਸ ਟਾਈਮ ਤੱਕ ਗਗਨ ਨੂੰ। ਫਿਰ ਜਦੋਂ ਗਗਨ ਨੇ ਵੀਡੀਓ ਪਾਈ, ਸੋ ਉਹਨੇ ਇੱਕ ਨਵਾਂ ਚੈਪਟਰ ਰਿਵੀਲ ਕੀਤਾ ਕਿ ਸੀਆਈਏ ਸਟਾਫ ਨੇ ਸਾਨੂੰ ਚੱਕਿਆ, ਸਾਨੂੰ ਟੌਰਚਰ ਕੀਤਾ, ਮਾਰਿਆ। ਉਹਨੇ ਖੁਦ ਵੀ ਦੱਸਿਆ ਕਿ ਮੈਨੂੰ ਵੀ ਮਾਰਿਆ। ਉਹਦੇ ਕੋਲ ਮੈਡੀਕਲ ਰਿਪੋਰਟਸ ਹੈ, ਉਹਦੇ ਕੰਨਾਂ ਦੇ ਅੰਦਰ ਉਹਦੇ ਪਰਦੇ ਡੈਮੇਜ ਹੋ ਗਏ ਸੀਗੇ। ਸੋ ਉਹ ਚੀਜ਼ ਉਹਨੇ ਦੱਸੀ ਹੈ, ਬਟ ਟਿਲ ਡੇਟ ਕੋਈ ਵੀ ਬੰਦਾ ਅਰੈਸਟ ਨਹੀਂ ਹੈ, ਜੋ ਸਭ ਤੋਂ ਵੱਡੀ ਡਿਸਅਪਾਇੰਟਮੈਂਟ ਹੈ।
ਹੁਣ ਗਗਨ ਕੋਆਪਰੇਟ ਕਰ ਰਿਹਾ ਪੂਰਾ?
ਜੀ ਹਾਂ, ਉਹ ਕਰ ਰਿਹਾ ਹੈ।
ਉਹ ਹੈਲਪ ਹੋ ਰਹੀ ਹੈ ਤੁਹਾਡੀ ਉਹਦੀ?
ਹੈਲਪ ਐਜ਼ ਸੱਚ
ਕਿਉਂਕਿ ਉਹ ਮੌਕੇ ਦਾ ਗਵਾਹ ਸੀ।
ਉਹਨਾਂ ਦੇ ਬਿਆਨ ਹਾਈ ਕੋਰਟ 'ਚ
ਬੇਸ਼ੱਕ ਤੁਹਾਡਾ ਕੋਰਟ ਵੀ ਕੋਰਟ ਦੇ ਵਿੱਚ ਵੀ ਜਾਂਦੇ ਹੋ ਤੁਸੀਂ, ਉੱਥੇ ਹੈਲਪ ਮਿਲ ਰਹੀ ਹੈ ਉਹਨਾਂ ਦੇ ਉਸ ਬਿਆਨ ਦੀ?
ਮੈਂ ਇਨਡਾਇਰੈਕਟ, ਮਤਲਬ ਡਾਇਰੈਕਟਲੀ ਮੈਂ ਇਨ ਟੱਚ ਨਹੀਂ ਹਾਂ ਗਗਨ ਦੇ, ਬਟ ਕਿਉਂਕਿ FIR ਦੇ ਵਿੱਚ ਉਹਦਾ ਵੀ ਨਾਮ ਹੈ, ਕਿਉਂਕਿ ਸਾਨੂੰ ਇਨੀਸ਼ੀਅਲੀ ਲੱਗਦਾ ਸੀਗਾ ਉਹਦਾ ਨਾਮ ਅਸੀਂ ਪਵਾਇਆ ਸੀ ਉਹਦੇ ਵਿੱਚ ਕਿ ਸਾਨੂੰ ਲੱਗਦਾ ਕਿ he is the culprit, but ਜਦੋਂ ਸਾਨੂੰ ਪਤਾ ਲੱਗਿਆ ਕਿ ਅਵਤਾਰ ਸਿੰਘ ਤਾਰੀ ਦਾ ਨਾਮ ਉਹਨਾਂ ਨੇ ਬਹੁਤ ਕਲੀਅਰਲੀ ਦੱਸਿਆ ਵੀਡੀਓ ਦੇ ਵਿੱਚ, ਸੋ ਅਸੀਂ ਕਿਹਾ ਕਿ ਇਹਦਾ ਮਤਲਬ ਸੀਆਈਏ ਸਟਾਫ ਸਮਵੇਅਰ ਰਿਲੇਟਡ ਹੈ। ਜਦੋਂ ਅਸੀਂ ਇੰਜਰੀਜ਼ ਦੇਖ ਲਈਆਂ, ਵੀ ਵਰ ਕੁਆਇਟ ਸ਼ੋਰ ਕਿ ਅਸੀਂ ਇਹ ਸਮਝਿਆ ਕਿ ਕੋਈ ਨਾਰਮਲ ਬੰਦਾ, ਤੁਸੀਂ, ਮੈਂ, ਕੋਈ ਬੰਦਾ ਇਦਾਂ ਦੇ ਬਰੂਟਲ ਫੋਰਸ ਨਹੀਂ ਮਾਰ ਸਕਦਾ ਇੱਕ ਸਿੰਗਲ ਬੰਦੇ ਨੂੰ। ਵੀ ਜੇ ਕਿਸੇ ਇਹ ਟੌਰਚਰ ਕੀਤਾ, ਤਸ਼ੱਦਦ ਜੋ ਹੋਈ ਹੈ, ਇਹ ਕਿਸੇ ਗਰੁੱਪ ਨੇ ਕੀਤੀ ਹੈ। ਵੀ ਅਗਰ 1 ਟੂ 1 ਫਾਈਟ ਹੁੰਦੀ, ਸ਼ਾਇਦ ਮੇਰੇ ਹਸਬੰਡ ਲੜ ਵੀ ਲੈਂਦੇ। ਇਹ 1 ਟੂ 1 ਫਾਈਟ ਨਹੀਂ ਸੀ, it was like a group versus 1। ਤਾਂ ਹੀ ਉਹ ਨਹੀਂ ਕਰ ਸਕੇ। ਜਦੋਂ ਇੰਨਾ ਪੁਲਿਸ ਦਾ ਕਹਿਰ ਹੋ ਜਾਊਗਾ, ਕਰੰਟ ਮਾਰਨ ਲੱਗ ਜਾਣਗੇ, ਤਾਂ I think ਇੱਕ ਬੰਦਾ ਨਹੀਂ ਆਪਣੇ ਆਪ ਨੂੰ ਸੇਫ ਕਰ ਸਕਦਾ ਉਸ ਚੀਜ਼ 'ਚ, ਤਾਂ ਹੀ ਉਹਨਾਂ ਦੀ ਜਾਨ ਚਲੀ ਗਈ।
ਬੇਸਿਕਲੀ ਇਹ ਹੈ, ਤੁਹਾਡੀ ਗੱਲਬਾਤ ਤੋਂ ਇਹ ਸਮਝ ਆ ਰਿਹਾ ਕਿ ਤੁਹਾਨੂੰ ਹੋਪ ਨਹੀਂ ਹੈ ਕਿਸੇ ਤੋਂ।
ਹੋਪ ਇਹ ਹੈ ਕਿ ਮੈਨੂੰ ਹੁਣ ਜੋ ਹਾਈ ਕੋਰਟ 'ਚ ਕੇਸ ਚੱਲ ਰਿਹਾ, ਸਾਨੂੰ ਸਿਟ ਮਿਲ ਗਈ ਸੀ। ਸਿਟ ਨੇ ਰਿਪੋਰਟ ਸਬਮਿਟ ਕਰਨੀ ਸੀ 19 ਨਵੰਬਰ ਨੂੰ, ਬਟ ਉਸ ਦਿਨ ਜੱਜ ਸਾਹਿਬ ਲੀਵ ਤੇ ਸੀ। ਸੋ ਫਰਦਰ 15 ਜਨਵਰੀ ਦੀ ਡੇਟ ਪਈ ਹੈ। ਸੋ ਉਸ ਦਿਨ ਪਤਾ ਲੱਗੂਗਾ ਜੱਜ ਸਾਹਿਬ ਕੀ ਐਕਸ਼ਨ ਲੈਂਦੇ ਆ, because ਸਿਟ ਨੇ ਆਪਣਾ ਜੋ ਬਿਆਨ ਸੀ ਸਭ ਲੈ ਲਏ, ਸੀਆਈਏ ਸਟਾਫ ਦੇ ਵੀ ਲੈ ਲਏ, ਸਾਡੇ ਵੀ ਲੈ ਲਏ, ਮੇਰੇ ਫਾਦਰ ਇਨ ਲਾਅ ਦੇ ਵੀ ਹੋਏ ਹੈ, ਗਗਨ ਦੇ ਵੀ ਹੋਏ ਹੈ, ਹੈਪੀ ਦੇ ਵੀ ਹੋਏ ਹੈ। ਸੋ ਕੰਸੋਲੀਡੇਟ ਕਰਕੇ ਦੇਖੋ ਕਿ ਸਬਮਿਟ ਕਰਦੇ ਆ report, and as per their report ਫਿਰ ਅਸੀਂ ਫਰਦਰ ਐਕਸ਼ਨ ਲਵਾਂਗੇ।
ਜਿਹੜੀ ਇਸ ਇੰਡੀਵਿਜੂਅਲ ਬਾਡੀ ਨੇ ਹੁਣ ਇਨਵੈਸਟੀਗੇਸ਼ਨ ਕੀਤੀ ਹੈ, ਜਿਹਦਾ ਜ਼ਿਕਰ ਵੀ ਤੁਸੀਂ ਕੀਤਾ, ਉਹਨੇ ਆਪਣੀ ਰਿਪੋਰਟ ਨਸ਼ਰ ਕਰਤੀ। ਉਸ ਰਿਪੋਰਟ ਤੁਹਾਡੀ ਕਿਵੇਂ ਹੈਲਪ ਕਰੇਗਾ ਆਉਣ ਵਾਲੇ ਟਾਈਮ 'ਚ?
ਕਿਉਂਕਿ ਰਿਪੋਰਟ 'ਚ ਇਹਨਾਂ ਨੇ ਮੈਡੀਕਲ ਗਰਾਊਂਡਸ ਦੇ ਉੱਪਰ ਟਾਈਮਸ ਨੂੰ ਲੈ ਕੇ ਹਰ ਚੀਜ਼ ਨੂੰ ਧਿਆਨ 'ਚ ਰੱਖਿਆ ਹੈ। ਇਹਨਾਂ ਨੇ ਸਿਵਲ ਹਸਪੀਟਲ ਜਾ ਕੇ ਵੀ ਇਨਵੈਸਟੀਗੇਟ ਕੀਤਾ ਹੈ, ਸੀਆਈਏ ਸਟਾਫ ਜਾ ਕੇ ਵੀ ਇਨਵੈਸਟੀਗੇਟ ਕੀਤਾ ਹੈ, ਜਿੱਥੇ ਗਗਨ, ਲਾਈਕ ਗਗਨ ਤੇ ਮੇਰੇ ਹਸਬੰਡ ਨੂੰ ਲੈ ਕੇ ਜਾਇਆ ਗਿਆ, ਉੱਥੇ ਵੀ ਜਾ ਕੇ ਆਏ ਆ ਇਹ ਵੀ, ਸਾਰੀ ਜਗ੍ਹਾ ਨੂੰ ਐਨਾਲਾਈਜ਼ ਕਰਕੇ ਆਏ ਆ ਵੀ ਕਿੱਦਾਂ ਇਹ ਦਿਖਾਉਂਦੇ ਕਿ ਅਸੀਂ ਕੈਮਰਾਜ਼ ਦੇ ਫਰੰਟ, ਕੈਮਰਾਜ਼ ਦੇ ਉੱਪਰ ਕਰਦੇ ਆ, ਬਟ ਇਲੀਗਲ ਕਸਟਡੀ ਕਰਦੇ ਆ, ਇਲੀਗਲੀ ਬੰਦੇ ਨੂੰ ਕੈਮਰਾਜ਼ ਤੋਂ ਪਰਾਂ ਜਾ ਕੇ ਟੌਰਚਰ ਕਰਦੇ ਆ ਤਾਂ ਕਿ ਕੋਈ ਪ੍ਰੂਫ ਨਾ ਬਣੇ। ਸੋ ਉਸ ਜਗ੍ਹਾ ਦੀ ਫੋਟੋਜ਼ ਸਾਰਾ ਕੁਝ ਸਾਡੇ ਕੋਲੇ ਹੈ। ਸੋ ਅਸੀਂ ਆਹ ਚੀਜ਼ ਜ਼ਰੂਰ ਪੇਸ਼ ਕਰਾਂਗੇ ਹਾਈ ਕੋਰਟ ਦੇ ਵਿੱਚ ਐਂਡ
ਇਹ ਚੀਜ਼ਾਂ ਕੋਰਟ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਉਹ
ਬਿਲਕੁਲ ਰਿਵੀਲ ਹੋਣਗੀਆਂ ਇਹ ਚੀਜ਼ਾਂ ਕਿ illegal custody as well as illegal place, ਕਿ ਸੀਆਈਏ ਸਟਾਫ ਦੇ ਵਿੱਚ ਨਹੀਂ ਹੋ ਰਿਹਾ, ਇਹ ਨਾਲ ਜਗ੍ਹਾ ਤੇ ਹੋ ਰਿਹਾ। ਜੋ ਅਸੀਂ ਕਿਉਂਕਿ ਅਸੀਂ ਫੋਟੋ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ, ਬਾਲਾਂ ਦੇ ਵਿੱਚ ਪੱਤੇ ਸੀ ਤਾਂ ਉਹ ਕੱਚੀ ਜਗ੍ਹਾ ਲੱਗਦੀ ਸੀ, ਬਟ ਸੀਆਈਏ ਸਟਾਫ ਸਾਰਾ ਪੱਕਾ ਹੈ। ਸੋ ਸਾਨੂੰ ਜੋ ਸ਼ੱਕ ਸੀ ਉਸ ਟਾਈਮ ਕਿ ਕੋਈ ਕਿਤੇ ਕੱਚੀ ਜਗ੍ਹਾ 'ਚ ਸ਼ਾਇਦ ਡਰੈਗ ਕੀਤਾ ਗਿਆ ਹੈ, ਗਲੇ ਤੇ ਨਿਸ਼ਾਨ ਸੀ, ਸੋ ਨਾਲ ਕੱਚੀ ਜਗ੍ਹਾ ਹੀ ਹੈ ਉਹਦੇ ਬਿਲਕੁਲ, ਜਿੱਥੇ ਪੱਤੇ ਪੱਤੇ ਹੀ ਹੈ ਸਾਰੇ। ਸੋ ਅਸੀਂ ਉਹਦੀ ਵੀ ਫੋਟੋਜ਼ ਸਾਡੇ ਕੋਲ ਹੈਗੀਆਂ, ਮੈਂ ਤੁਹਾਨੂੰ ਸ਼ੇਅਰ ਕਰ ਦੂੰਗੀ ਬਿਲਕੁਲ। ਐਂਡ ਜੋ ਇਹਨਾਂ ਨੇ ਰਿਵੀਲ ਕੀਤਾ ਹੈ, ਇਹਨਾਂ ਦੀ ਜੋ ਰਿਪੋਰਟ ਹੈ, ਇਹਨਾਂ ਦੀ ਇਨਵੈਸਟੀਗੇਸ਼ਨ ਇਹ ਰਿਵੀਲ ਕਰਦੀ ਹੈ ਕਿ that this is a total custodial torture, ਜੋ ਕਿ ਕਰੰਟ ਦੇ ਨਾਲ ਹੀ ਹੋਇਆ ਹੈ। ਕੋਈ ਇਹਦਾ ਓਪੀਓਇਡਸ ਨਾਲ, ਕੋਈ ਬੈਂਜ਼ੋਏਟ, ਜੋ ਵੀ ਸਾਲਟਸ ਦੱਸ ਰਿਹਾ ਹੈ। ਸੋ ਇਸ ਰਿਪੋਰਟ ਦੇ ਉੱਪਰ ਜੋ ਏਮਸ ਦੱਸ ਰਹੀ ਹੈ, ਵਿਸ਼ਵਾਸ ਨਾ ਕੀਤਾ ਜਾਵੇ, because an expert of ਪੋਸਟਮਾਰਟਮ।
fight ਲੰਬੀ ਹੈ।
ਜੀ ਹਾਂ, ਡਾਕਟਰ ਪਿਆਰੇ ਲਾਲ ਗਰਗ ਜੀ ਖੁਦ ਇੱਕ ਐਕਸਪਰਟ ਨੇ। ਇਹਨਾਂ ਦੀ ਗੱਲ ਨੂੰ ਕੋਈ ਵੀ ਕੁਐਸਚਨ ਨਹੀਂ ਕਰ ਸਕਦਾ। He is expert. ਸੋ ਉਸ ਚੀਜ਼ ਨੂੰ ਉਹਨਾਂ ਨੇ ਕਲੀਅਰ ਕੱਟ ਕਿਹਾ ਕਿ ਓਪੀਓਇਡਸ ਨਾਲ ਨਿਸ਼ਾਨ ਕਿਵੇਂ ਆ ਗਏ? ਅਗਰ ਕੋਈ ਬੰਦਾ ਨਸ਼ਾ ਕਰਦਾ ਹੈ, ਇਹੋ ਜਿਹਾ ਕਿਹੜਾ ਨਸ਼ਾ ਜਿਹਦੇ ਨਾਲ ਕਿ ਮਤਲਬ ਇਦਾਂ ਦੇ ਨਿਸ਼ਾਨ ਹੋ ਜਾਣਗੇ, ਨੀਲ ਪੈ ਜਾਣਗੇ? ਮੈਂ ਤਾਂ ਸੁਣਿਆ ਵੀ ਨਹੀਂ, ਨਾ ਕਦੇ ਦੇਖਿਆ। ਸੋ ਠੀਕ ਹੈ, ਫਾਈਟ ਲੰਬੀ ਤਾਂ ਜ਼ਰੂਰ ਰਹੇਗੀ, but yes, we can definitely hope for justice ਕਿ ਜਸਟਿਸ ਮਿਲੂਗਾ ਜ਼ਰੂਰ ਜਦੋਂ ਆ ਤੱਥ ਸਾਹਮਣੇ ਅਸੀਂ ਰੱਖਾਂਗੇ।
ਚਲੋ ਆਖਰ ਤੇ ਕਿ ਜਦੋਂ ਦੇਖੋ ਨਰਿੰਦਰਦੀਪ ਹੋਰੀ ਘਰ ਦਾ ਪੂਰਾ ਦਾਰੋਮਦਾਰ ਉਹਨਾਂ ਤੇ ਸੀ, ਉਹ ਘਰ ਦਾ ਗੁਜ਼ਾਰਾ ਚਲਾ ਰਹੇ ਸੀ। ਉਸ ਤੋਂ ਬਾਅਦ ਬਹੁਤ ਕੁਝ ਬਦਲ ਜਾਂਦਾ ਹੈ, ਬਹੁਤ ਕੁਝ ਬਦਲ ਜਾਂਦਾ ਹੈ। ਤੁਹਾਡੀ ਨਿੱਜੀ ਲਾਈਫ ਦੇ ਅੰਦਰ, ਤੁਹਾਡਾ ਫਾਈਨੈਂਸ਼ੀਅਲੀ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਇੱਕਦਮ ਕਹਿ ਲਓ ਕਿ ਦੂਜਾ ਪਾਸਾ ਸ਼ੁਰੂ ਹੋ ਜਾਂਦਾ। ਮੈਂ ਸ਼ਬਦ ਨਹੀਂ ਮੇਰੇ ਕੋਲੇ ਆ ਰਹੇ ਕਿ ਤੁਸੀਂ ਇਸ ਚੀਜ਼ ਨੂੰ ਕਿਵੇਂ ਹੰਢਾ ਰਹੇ ਹੋ ਉਹਨਾਂ ਦੇ ਜਾਣ ਤੋਂ ਬਾਅਦ। ਇਹ ਵੀ ਲੋਕਾਂ ਤੱਕ, ਦੇਖੋ ਤੁਹਾਡਾ ਕੇਸ ਇਹ ਇੰਡੀਵਿਜੂਅਲ ਨਹੀਂ ਹੈਗਾ, ਪੂਰੇ punjab ਨੂੰ ਪਤਾ ਹੈ ਕਿ ਕੀ ਕੁਝ ਹੋਇਆ ਸੀ। ਜੇ ਤੁਹਾਡੀ ਕੋਈ ਸਮਝਣਾ ਚਾਹੇ ਕਿ ਹੁਣ ਤੁਹਾਡੀ ਲਾਈਫ ਦੇ ਅੰਦਰ ਨਰਿੰਦਰਦੀਪ ਤੋਂ ਬਾਅਦ ਕੀ ਕੁਝ ਤੁਸੀਂ ਫੇਸ ਕਰ ਰਹੇ ਹੋ?
ਦੇਖੋ, ਕਿਸੇ ਇਨਸਾਨ ਦਾ ਇਦਾਂ ਚਲੇ ਜਾਣਾ ਹਨਾ, 9 ਸਾਲ ਹੋ ਗਏ ਸੀ ਸਾਡੇ ਵਿਆਹ ਨੂੰ, 6 ਸਾਲ ਦਾ ਬੱਚਾ ਹੈ। ਸਭ ਤੋਂ ਵੱਡੀ ਚੀਜ਼, ਜਦੋਂ ਉਹ ਕੁਐਸਚਨ ਪੁੱਛਦਾ ਨਾ, ਸਭ ਤੋਂ ਵੱਧ ਮੈਨੂੰ ਉਦੋਂ ਰੋਣਾ ਆਉਂਦਾ। ਹਾਲਾਂਕਿ ਮੈਂ ਇੱਥੇ ਬੈਠ ਕੇ ਤੁਹਾਨੂੰ ਬਹੁਤ ਸਟਰੋਂਗਲੀ ਮਤਲਬ ਆਨਸਰ ਕਰ ਦਿੰਦੀ ਹਾਂ, ਬਟ ਜਦੋਂ ਬੱਚਾ ਕੁਐਸਚਨ ਪੁੱਛਦਾ ਨਾ, ਤਾਂ ਇੱਕ ਮਾਂ ਰੋਂਦੀ ਹੈ ਉਸ ਵਕਤ, ਐਂਡ ਉਹ ਮੈਂ ਆਂਸੂ ਦੇ ਸਾਹਮਣੇ ਵੀ ਨਹੀਂ ਬਹਾ ਸਕਦੀ। ਮੇਰੇ ਵਾਸਤੇ ਆ ਵੀ ਸਭ ਤੋਂ ਵੱਡਾ ਚੈਲੰਜ ਹੈ। ਸੋ ਉਹ ਚੀਜ਼ ਮੈਨੂੰ ਬਹੁਤ ਉਹ ਡਿਸਟਰਬ ਕਰਦੀ ਹੈ ਕਿ ਮੈਂ ਉਹਨੂੰ ਬੱਚੇ ਨੂੰ ਕੀ ਦੱਸਾਂ, ਕਿਉਂਕਿ ਅਗੇਨ ਉਹੀ ਪੁੱਛਦਾ ਕਿ ਮੇਰੇ ਪਾਪਾ ਕਾ ਕਿਆ ਕਸੂਰ ਥਾ। ਮੈਨੂੰ ਅੱਜ ਤੱਕ ਨਹੀਂ ਆਨਸਰ ਮਿਲਿਆ ਉਸ ਚੀਜ਼ ਦਾ। ਮੈਂ ਹਰ ਪਾਸੇ ਮੈਂ ਪੁੱਛ ਲਿਆ ਵੀ ਮੈਨੂੰ ਅਗਰ ਸੀਆਈਏ ਸਟਾਫ ਕਦੇ ਮਿਲਦਾ, ਮੈਂ ਇੱਕ ਚੀਜ਼ ਤਾਂ ਜ਼ਰੂਰ ਪੁੱਛੂੰਗੀ ਵੀ ਕਸੂਰ ਕੀ ਸੀ? ਤੁਹਾਨੂੰ ਇੱਕ ਬੈਕਗ੍ਰਾਉਂਡ ਤਾਂ ਚੈੱਕ ਕਰ ਲੈਂਦੇ ਤੁਸੀਂ ਬੰਦੇ ਦਾ। ਕੋਈ ਕ੍ਰਿਮੀਨਲ ਟਰੈਕ ਰਿਕਾਰਡ ਨਹੀਂ ਸਾਡਾ, ਕਦੇ ਅਸੀਂ ਥਾਣੇ ਨਹੀਂ ਗਏ। ਇੱਕ ਟੀਚਰ ਇਨਸਾਨ ਜੋ ਬੱਚਿਆਂ ਨੂੰ ਪੜ੍ਹਾਉਂਦਾ ਹੈ, ਗਾਈਡ ਕਰਦਾ ਹੈ, ਤੁਸੀਂ ਉਹਨਾਂ ਨੂੰ ਕਰ ਰਹੇ ਹੋ, ਟੌਰਚਰ ਕਰ ਰਹੇ ਹੋ, ਕੋਈ ਵਜ੍ਹਾ ਵੀ ਨਹੀਂ ਹੈ ਤੁਹਾਡੇ ਕੋਲ, ਬਿਨਾਂ ਕਸੂਰ ਤੋਂ ਮਾਰਿਆ। ਇਹੀ ਤਾਂ ਮੇਨ ਪ੍ਰੋਬਲਮ ਹੈ ਸਾਡੀ, ਇਸੇ ਕਰਕੇ ਤਾਂ ਲੜਾਈ ਚੱਲ ਰਹੀ ਹੈ ਸਾਡੀ ਕਿ ਕਿਉਂ ਮਾਰਿਆ। ਜੇ ਕੋਈ ਗਲਤੀ ਸੀ, ਤੁਸੀਂ ਸਜ਼ਾ ਦੇ ਦਿੰਦੇ, ਸਜ਼ਾ ਵੀ ਨਹੀਂ, ਮਤਲਬ ਇਹਨਾਂ ਨੇ ਕੁਝ ਦੱਸਿਆ ਵੀ ਨਹੀਂ ਹਾਲੇ ਤੱਕ। ਇਹਨਾਂ ਵੱਲੋਂ ਕੋਈ ਸਿੰਗਲ ਸਟੇਟਮੈਂਟ ਨਹੀਂ ਆਈ। ਸਿਰਫ ਇਹ ਕੀ ਕਹਿੰਦੇ ਆ, ਨੋ ਕਮੈਂਟਸ, that's it. ਕੁਛ ਨਹੀਂ ਹੈ ਇਹਨਾਂ ਕੋਲ, ਜਵਾਬ ਹੀ ਨਹੀਂ ਹੈ ਕੋਈ। ਬਟ ਅਗੇਨ ਉਹੀ ਚੀਜ਼ ਹੈ ਕਿ ਮੈਂ ਸੀਆਈਏ ਸਟਾਫ ਨੂੰ ਛੱਡੂੰਗੀ ਤਾਂ ਨਹੀਂ। ਮੈਂ ਬਾਰ-ਬਾਰ ਇਹ ਕਹਿੰਦੀ ਹਾਂ ਕਿ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਦੇ ਅਗੇਂਸਟ ਨਹੀਂ ਹਾਂ, ਸਾਰੇ ਪੁਲਿਸ, ਮੈਨੂੰ ਪੁਲਿਸ ਵਾਲਿਆਂ ਤੋਂ ਕੋਈ ਪ੍ਰੋਬਲਮ ਨਹੀਂ ਹੈ। ਡਿਊਟੀ ਤੁਸੀਂ ਕਰਦੇ ਹੋ, ਡਿਊਟੀ ਅਸੀਂ ਵੀ ਕਰਦੇ ਹਾਂ, ਬਟ ਮੈਂ ਅਗੇਂਸਟ ਸਿਰਫ ਸੀਆਈਏ ਸਟਾਫ ਦੇ ਹਾਂ, ਉਹ 8 ਜਣਿਆਂ ਦੇ ਜੋ ਕਲਪਰੇਟਸ ਨੇ ਉਹਨਾਂ ਦੇ ਅਗੇਂਸਟ ਆ ਜਿਨ੍ਹਾਂ ਨੇ ਮੇਰੇ ਹਸਬੈਂਡ ਨੂੰ ਮਾਰਿਆ। ਤੁਸੀਂ ਰੀਜ਼ਨ ਦੱਸੋ ਵੀ ਕੀ ਰੀਜ਼ਨ ਸੀ, ਮਾਰਿਆ ਕਿਉਂ ਹੈ ਤੁਸੀਂ? ਅਗਰ ਕੁਝ ਗਲਤੀ ਸੀ, ਤੁਸੀਂ ਕਹਿੰਦੇ ਹੋ ਕਿ ਫਿਰੋਜ਼ਪੁਰ ਗਏ ਸੀ, ਫਿਰੋਜ਼ਪੁਰ ਤਾਂ ਕੋਈ ਵੀ ਜਾ ਸਕਦਾ, ਅਸੀਂ ਵੀ ਜਾਂਦੇ ਹਾਂ ਫਿਰੋਜ਼ਪੁਰ, ਬਹੁਤ ਹੁੰਦਾ, ਅਸੀਂ ਕਾਲਜਸ 'ਚ ਜਾਂਦੇ ਹਾਂ, ਅਸੀਂ ਇੰਸਟੀਚਿਊਟਸ 'ਚ ਜਾਂਦੇ ਹਾਂ, ਕੋਈ ਵੀ ਬੰਦਾ ਕਿਤੇ ਵੀ ਜਾ ਸਕਦਾ। ਫਿਰੋਜ਼ਪੁਰ ਜਾਣਾ, ਨਸ਼ਾ ਲੈ ਕੇ ਆਉਣਾ, ਇਹ ਤਾਂ ਕੋਈ ਪ੍ਰੂਫ ਨਹੀਂ ਹੈ ਨਾ। Then ਕਾਰ ਦੀ ਪੂਰੀ ਚੈਕਿੰਗ ਹੋਈ ਹੈ, ਕਾਰ ਸਾਰੀ ਬਿਲਕੁਲ ਤਹਿਸ ਨਹਿਸ ਕੀਤੀ ਹੋਈ ਹੈ। ਕਾਰ ਦਾ ਸ਼ੀਸ਼ਾ, ਕਾਰ ਦੇ ਲੈਪਟਾਪ ਸੀ, ਲੈਪਟਾਪ ਬੈਗ ਵੀ ਸਾਰਾ ਫਟਿਆ ਹੋਇਆ, ਸੀਟਾਂ ਸਾਰੀ ਕਟਰ ਨਾਲ ਫਟੀਆਂ ਹੋਈਆਂ। ਜਦੋਂ ਤੁਹਾਨੂੰ ਕੁਝ ਮਿਲਿਆ ਨਹੀਂ, ਫਿਰ ਟੌਰਚਰ ਕਿਉਂ ਕੀਤਾ? ਮੇਰਾ ਅੱਜ ਵੀ ਕੁਐਸਚਨ ਹੈ, ਮੈਨੂੰ ਇਹਨਾਂ ਨੇ ਜਵਾਬ ਹੀ ਨਹੀਂ ਦਿੱਤਾ ਹਾਲ ਤੱਕ। ਜਦੋਂ ਮੈਂ ਜਾ ਕੇ ਕਹਿੰਦੀ ਹਾਂ, ਸਿਰਫ ਮੈਨੂੰ ਆਹੀ ਸੁਣਨ ਨੂੰ ਮਿਲਦਾ, ਨੋ ਕਮੈਂਟਸ, ਜੋ ਕਿ ਬਹੁਤ ਹੀ ਸ਼ਰਮਨਾਕ ਹੈ, ਬਹੁਤ ਹੀ ਡਿਸਅਪੋਇੰਟਡ ਹੈ ਕਿ ਜਵਾਬ ਹੀ ਨਹੀਂ ਇਹਨਾਂ ਕੋਲ ਕੋਈ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਮੈਂ ਜਿਨ੍ਹਾਂ ਨਾਲ ਗੱਲ ਕਰ ਰਿਹਾ ਸੀ, ਇੱਕ ਪਤਨੀ ਵੀ ਹੈ, ਇੱਕ ਮਾਂ ਵੀ ਹੈ, ਔਰ ਇਹ ਸਿਸਟਮ ਦੇ ਅੰਦਰ ਉਹਨਾਂ ਨੂੰ ਜਿੱਥੇ ਆਪਣੀ ਫੈਮਿਲੀ ਨੂੰ ਸੰਭਾਲਣਾ ਹੈ, ਉੱਥੇ ਉਹ ਕਹਿੰਦੇ ਕਿ ਮੈਨੂੰ ਜਵਾਬ ਦੀ ਵੀ ਜ਼ਰੂਰਤ ਹੈ। ਉਹ ਜਵਾਬ ਜਿਹੜਾ ਅੱਜ ਤੱਕ ਦੇਣ ਤੋਂ ਵਿਭਾਗ ਕੰਨੀ ਕਤਰਾ ਰਿਹਾ ਹੈ, ਹਾਲਾਂਕਿ ਗੋਲ-ਗੋਲ ਘੁਮਾ ਰਿਹਾ ਹੈ। ਉਹ ਕਹਿੰਦੇ ਨੇ ਕਿ ਜੋ ਕੁਝ ਅਸੀਂ ਕਹਿ ਰਹੇ ਸੀ, ਹੋਇਆ ਉਹੀ ਕੁਝ ਹੈ, ਪਰ ਡਿਪਾਰਟਮੈਂਟ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਿਹਾ। ਫਿਲਹਾਲ ਇੱਕ ਇੰਡੀਵਿਜੂਅਲ ਬਾਡੀ ਨੇ ਇਸ ਦੀ ਇਨਵੈਸਟੀਗੇਸ਼ਨ ਆਪਣੇ ਪੱਧਰ ਤੇ ਕੀਤੀ ਹੈ। ਉਹਨਾਂ ਨੇ ਵੀ ਇਸ ਗੱਲ ਤੇ ਮੋਹਰ ਲਾਤੀ ਕਿ ਜੋ ਕੁਝ ਫੈਮਿਲੀ ਕਹਿ ਰਹੀ ਸੀ ਉਹ ਸੱਚ ਹੈ।
ਬਹੁਤ ਸਾਰੇ ਉਹਨਾਂ ਦੇ ਕੋਲ ਪ੍ਰੂਫ ਨੇ। ਹੁਣ ਉਹ ਕਹਿੰਦੇ ਨੇ ਕਿ ਉਹ ਸਾਰੇ ਦੇ ਸਾਰੇ ਪ੍ਰੂਫ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕਰਾਂਗੇ। ਜੋ ਕੁਝ ਅਸੀਂ ਕਹਿ ਰਹੇ ਸੀ, ਉਹਨਾਂ ਨੂੰ ਬਕਾਇਦਾ ਤੌਰ ਤੇ ਉੱਥੇ ਲਿਜਾ ਕੇ ਅਸੀਂ ਨਸ਼ਰ ਕਰਾਂਗੇ। ਫਿਲਹਾਲ ਫੈਮਿਲੀ ਇਨਸਾਫ ਦੀ ਉਡੀਕ ਦੇ ਵਿੱਚ ਹੈ। ਕਦੋਂ ਤੱਕ ਇਨਸਾਫ ਮਿਲਦਾ ਹੈ, ਕਿੱਦਾਂ ਦਾ ਇਨਸਾਫ ਮਿਲਦਾ ਹੈ, ਇਹ ਦੇਖਣਾ ਬਹੁਤ ਲਾਜ਼ਮੀ ਰਹੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।